ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਸ਼ਾਮ, ਸੌਰੀ, ਦੁਪਹਿਰ ਦੇ ਵੱਜ ਗਏ 11 ਤੇ ਆਪਾਂ ਆਪਣੇ ਬਾੜੇ 'ਚ ਆਏ ਸੀ। ਕਈ ਦਿਨ ਹੋ ਗਏ ਆਪਾਂ ਤੁਹਾਨੂੰ ਕਿਹਾ ਸੀ ਆਪਾਂ ਜੰਗਲ ਦਾ ਬਲੌਗ ਤੁਹਾਨੂੰ ਦਿਖਾਵਾਂਗੇ ਜੰਗਲ ਵਿੱਚ, ਤੇ ਆਪਣਾ ਟਾਈਮ ਨਹੀਂ ਲੱਗ ਰਿਹਾ ਸੀ ਕਿਉਂਕਿ ਬਹੁਤ ਦਿਨਾਂ ਤੋਂ ਉੱਧਰ ਆਪਣੇ ਤੋਂ ਜਾਇਆ ਨਹੀਂ ਗਿਆ ਤੇ ਇਸ ਕਰਕੇ ਆਪਾਂ ਬਲੌਗ ਉੱਥੇ ਦਾ ਨਹੀਂ ਪਾ ਸਕੇ। ਤੇ ਹੁਣ ਆਪਾਂ ਚੱਲੇ ਆਂ ਵੀਰੋ ਜੰਗਲ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਤੇ ਆਪਾਂ ਆਪਣੇ ਬਾੜੇ 'ਚ ਸੀ ਵੀਰੋ, ਤੇ ਆਪਣੀ ਟਰੈਲੀ ਖੜ੍ਹੀ ਹੈ ਪਿੱਛੇ, ਟਰੈਕਟਰ ਤੇ ਸੁਪਰ ਸੀਡਰ ਤੇ ਮੁਰਗੇ ਆਪਾਂ ਰੱਖੇ ਹੋਏ, ਤੁਹਾਨੂੰ ਦਿਖਾਉਂਦੇ ਹਾਂ। ਤੇ ਬਾਰੇ ਵੀਰੋ ਇਹ ਮੁਰਗੀਆਂ ਆਪਾਂ ਰੱਖੀਆਂ ਹੋਈਆਂ ਤੇ ਅੱਧੀਆਂ ਦੇਖੋ ਇਹ ਕੂੜੋ ਕੜੂ ਜਿਹੜਾ ਕਰ ਰਿਹਾ ਇਹ ਆ, ਦੇਖ ਭੁੱਸਰਿਆ ਫਿਰਦਾ ਏ। ਤੇ ਇੱਕ ਉਹ ਰਿਹਾ ਮੁਰਗਾ ਤੇ ਬਾਕੀ ਮੁਰਗੀਆਂ ਤੇ ਇੱਕ ਕਾਲੇ ਰੰਗ ਦੀ ਤੇ ਲਾਲ ਰੰਗ ਦੀ ਆਪਣਾ ਸੋਨਾਲੀਕਾ ਸਿਕੰਦਰ। ਤੇ ਆਹ ਟਰੈਲੀ ਹੈ ਵੀਰੋ ਤੂੜੀ ਵਾਲੀ, ਹਜੇ ਜਾਲੀ ਇਹਦੇ ਉਤਾਰੀ ਨਹੀਂ, ਪਿੱਛੇ ਆਪਣਾ ਰੀਪਰ ਵੀ ਖੜ੍ਹਿਆ ਉਹ ਸਾਹਮਣੇ। ਤੇ ਆਪਣਾ ਦੇਖੋ ਸ਼ੈੱਡ ਪਾਇਆ ਹੋਇਆ ਇੱਥੇ। ਤੇ ਉਹ ਸਾਹਮਣੇ ਜਾਲ ਆ ਵੀਰੋ, ਤੁਹਾਨੂੰ ਦਿਖਾਉਂਦੇ ਆ ਨੇੜੇ ਹੋ ਕੇ। ਤੇ ਆਹ ਜਾਲ ਆ ਦੇਖੋ, ਇਹ ਜਾਲ ਆਪਾਂ ਕਬੂਤਰਾਂ ਲਈ ਪਾਇਆ ਸੀ ਕਿਉਂਕਿ ਪਹਿਲਾਂ ਆਪਾਂ ਕਬੂਤਰ ਰੱਖੇ ਹੋਏ ਸੀ। ਇਹ ਮਹੀਨਾ ਕੁ ਹੋਇਆ ਆਪਾਂ ਵੇਚਤੇ, ਬਹੁਤ ਟਾਈਮ ਰੱਖੇ ਆਪਾਂ, ਬਚਪਨ ਤੋਂ ਹੀ ਰੱਖੇ ਸੀ। ਤੇ ਵੀਰੋ ਹੁਣ ਇੱਥੋਂ ਵੇਚਤੇ ਆਪਾਂ, ਲੱਠੇ ਕਬੂਤਰ ਰੱਖੇ ਹੋਏ ਸੀ ਵਧੀਆ ਨਸਲਾਂ ਵਾਲੇ, ਤੇ ਹੁਣ ਸਾਰੇ ਆਪਾਂ ਨੇ ਵੇਚਤੇ। ਦੇਖ ਸਕਦੇ ਆ ਇਹਨਾਂ ਦੇ ਖੁੱਡੇ ਆ ਕਬੂਤਰਾਂ ਦੇ। ਹੁਣ ਇਹ ਖੁੱਡੇ 'ਚ ਆਪਾਂ ਵੀਰੋ ਮੁਰਗੇ ਰੱਖੇ ਹੋਏ ਆ। ਤੇ ਆਪਾਂ ਵੀਰੋ ਡੰਗਰ ਰੱਖੇ ਹੋਏ ਆ ਤੇ ਦੇਖ ਸਕਦੇ ਹੋ ਤੁਸੀਂ, ਤੇ ਪਰੇ ਆ ਮੈਸਾਂ ਇਹ ਆ। ਤੇ ਆ ਵੱਛੀ ਆ ਦੇਖੋ ਵੀਰੋ, ਦੂਜਾ ਸੂਆ ਇਹ ਸੂਣ ਵਾਲੀ ਆ, ਤੇ ਆਹ ਗਾਂ ਵੀ ਸੂਣ ਵਾਲੀ ਆ। ਤੇ ਇਹ ਮੈਂਸ ਆਪਾਂ ਤਾਜ਼ੀ ਹੁਣ ਲਿਆਂਦੀ ਆ, ਇਹਦੀ ਇਹ ਕੱਟੀ ਆ ਤੇ 12 ਲੀਟਰ ਦੁੱਧ ਆ ਇਹਦਾ। ਤੇ ਉਹ ਪਰਲੀ ਪਹਿਲਣ ਆ, ਭਲਿਉਣਾ ਵੀ ਸੂਣ ਦੀ ਤਿਆਰੀ 'ਚ ਆ ਤੇ ਪਰਲੀ ਆ, ਉਹਦਾ 12 ਲੀਟਰ ਦੁੱਧ ਆ, ਪਰ ਵੀਰੇ ਉਹਦੇ ਇੱਕ ਸੂਆ ਖਰਾਬ ਹੋ ਗਿਆ। ਤੇ ਆ ਕੱਟਾ ਤੇ ਪਰੇ ਇੱਕ ਕੱਟਾ ਬੈਠਾ ਆਪਣਾ। ਤੇ ਆਹ ਦੇਖੋ ਇਹਦੀ ਕੱਟੀ ਆ ਛੋਟੀ ਤੇ ਪਰੇ ਹੀ ਬੈਠੀ ਆ। ਤੇ ਵੀਰੋ ਬਾਕੀ ਆਪਾਂ ਤੁਹਾਨੂੰ ਆਪਣੇ ਹੋਮ ਬਲੌਗ ਤੇ ਘਰ ਦਾ ਬਲੌਗ ਇੱਕ ਚੰਗੀ ਤਰ੍ਹਾਂ ਬਣਾ ਕੇ ਫਿਰ ਦਿਖਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਜੰਗਲ 'ਚ, ਕਿਉਂਕਿ ਤੁਹਾਨੂੰ ਜੰਗਲ ਦਾ ਬਲੌਗ ਦਿਖਾਵਾਂਗੇ। ਚਲੋ ਫਿਰ ਚੱਲਦੇ ਹਾਂ, ਮਿਲਦੇ ਹਾਂ ਜੰਗਲ ਦੇ ਵਿੱਚ ਜਾ ਕੇ ਬਾਕੀ।
ਵੀਰੇ, ਆਪਾਂ ਜੰਗਲ ਦੇ ਕੋਲ ਆ ਗਏ ਤੇ ਉਹ ਸਾਹਮਣੇ ਜੰਗਲ ਆ ਦੇਖੋ। ਤੇ ਆਹ ਦੇਖੋ, ਜੰਗਲ ਦੇ ਕੋਲ ਕੋਲ ਵੀਰੋ ਤਾਰਾਂ ਲਾਈਆਂ ਹੋਈਆਂ ਦੇਖੋ, ਜਿਵੇਂ ਕਿ ਖ਼ੁੰਖਾਰ ਜਾਨਵਰ ਨੁਕਸਾਨ ਕਰਦੇ ਆ ਝੋਨੇ ਦਾ। ਤੇ ਦੇਖੋ, ਇਹ ਸਾਰੀਆਂ ਜੰਗਲੀ ਸੂਰਾਂ ਤੋਂ ਡਰਦਿਆਂ ਨੇ ਲਾਈਆਂ ਹੋਈਆਂ। ਆਹ ਦੇਖੋ ਵੀਰੋ, ਸਿਰੇ ਤੱਕ ਤਾਰ ਲਾਈ ਹੋਈ ਆ ਤੇ ਇੱਧਰ ਆਪਣੀ ਰੱਸੀ ਬੰਨ੍ਹੀ ਹੋਈ ਆ, ਕਿਉਂਕਿ ਜਿਹੜੇ ਜੰਗਲੀ ਸੂਰ ਆ ਨਾ, ਬਹੁਤ ਜ਼ਿਆਦਾ ਆਜ਼ਾਦੀ ਖਾਂਦੇ ਆ। ਤੇ ਉਹ ਦੇਖ ਸਕਦੇ ਹੋ ਤੁਸੀਂ, ਤੇ ਉਹ ਸਾਹਮਣੇ ਜੰਗਲ ਆ ਗਿਆ ਦੇਖੋ। ਆਹ ਦੇਖੋ ਵੀਰੇ, ਸਿਰੇ ਤੱਕ ਤਾਰ ਲਾਈ ਹੋਈ ਆ ਤੇ ਆਪਣਾ ਵੀ ਅੱਧਾ ਕਿੱਲਾ ਇੱਥੇ ਤੁਹਾਨੂੰ ਦਿਖਾਵਾਂਗੇ। ਤੇ ਆਹ ਜੰਗਲ ਆ ਗਿਆ। ਤਾਂ ਵੀਰੋ, ਆਪਾਂ ਜੰਗਲ ਦੇ ਵਿੱਚ ਪਹੁੰਚ ਗਏ, ਤੁਸੀਂ ਦੇਖ ਸਕਦੇ ਹੋ। ਤੇ ਆ ਪਿੱਛੇ ਆਪਣਾ ਸਾਰਾ ਜੰਗਲ ਆ, ਤੁਸੀਂ ਦੇਖ ਰਹੇ ਹੋ, ਇਹਦੇ ਜਾਲ ਲੱਗਿਆ ਹੋਇਆ। ਤੇ ਹੁਣੇ ਹੁਣੇ ਆਪਾਂ ਪਹੁੰਚ ਗਏ ਜੰਗਲ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਇੱਥੋਂ। ਇਹ ਦੇਖੋ, ਪਿੱਛੇ ਸਾਰਾ ਏਰੀਆ ਜੰਗਲ ਦਾ ਇਹ, ਤੇ ਦਿਖਾਉਂਦੇ ਆ ਫਿਰ ਤੁਹਾਨੂੰ। ਤੇ ਆਹ ਦੇਖ ਸਕਦੇ ਹੋ ਵੀਰੇ, ਜੰਗਲ ਦੇ ਵਿੱਚ ਤਾਰਾਂ ਲੱਗੀਆਂ ਹੋਈਆਂ ਤੇ ਇੱਧਰ ਆਪਣਾ ਹਲੇ ਖਾਲੀ ਆ, ਕਿਉਂਕਿ ਇੱਧਰ ਪਹਿਲੇ ਪਿੱਛੇ ਜਿਹੇ ਅੱਗ ਲੱਗੀ ਸੀ ਤੇ ਹੁਣ ਮੀਂਹ ਕਾਰਨ ਫੇਰ ਹਰਾ ਭਰਾ ਹੋ ਗਿਆ ਹੈ। ਤੇ ਇੱਧਰ ਦੇਖੋ, ਇਹ ਜਾਲ ਲੱਗਿਆ ਹੋਇਆ ਅੰਦਰ ਦੇਖੋ। ਤੇ ਆਪਾਂ ਹੁਣੇ ਹੁਣੇ ਆਏ ਆ ਤੇ ਆਹ ਜੰਗਲ ਦੇ ਵਿੱਚੋਂ ਬਹੁਤ ਜਾਨਵਰ ਰਹਿੰਦੇ ਆ, ਜਿਵੇਂ ਕਿ ਖੂੰਖਾਰ, ਜਿਵੇਂ ਸੂਰ ਹੁੰਦੇ ਆ, ਜੰਗਲੀ ਸੂਰ ਤੇ ਬਾਂਦਰ, ਰੋਜ਼ ਰਾਜ ਵਗੈਰਾ, ਗਾਂ ਗੂਆਂ, ਕਾਫੀ ਜਾਨਵਰ ਰਹਿੰਦੇ ਆ ਇੱਥੇ। ਜੋ ਕਿ ਵੀਰੋ ਹੁਣ ਦੇਖੋ ਝੋਨਾ ਪੱਕ ਗਿਆ, ਤੁਹਾਨੂੰ ਪਤਾ ਹੀ ਹੈ ਪੱਕਣ ਦੇ ਆ ਰਿਹਾ ਤੇ ਮਿੱਸਰ ਗਿਆ। ਤੇ ਜਿਹੜੇ ਜੰਗਲੀ ਸੂਰ ਹੁੰਦੇ ਆ, ਬਾਂਦਰ ਹੁੰਦੇ ਆ, ਇਹ ਝੋਨੇ ਦੀ ਬੱਲਾਂ ਜਿਹੜੀਆਂ ਅੰਦਰ ਤੋਂ ਖਾ ਜਾਂਦੇ ਆ ਉੱਪਰ ਉੱਪਰ ਤੋਂ। ਤੇ ਇਸ ਕਰਕੇ ਦੇਖੋ ਤਾਰਾਂ ਲਾਈਆਂ ਹੋਈਆਂ ਤੇ ਸਿਰੇ ਤੱਕ ਉਹ ਸਾਹਮਣੇ ਤੇ ਰੱਸੀ ਬੰਨ੍ਹੀ ਹੋਈ ਆ। ਤੇ ਜਿਹੜੇ ਆਪਣੇ ਜੰਗਲੀ ਸੂਰ ਹੁੰਦੇ ਆ, ਤੇ ਮੈਂ ਕੱਲ੍ਹ ਬਲੌਗ ਦਿਖਾਇਆ ਸੀ ਆਪਣੇ ਖੇਤਾਂ ਦਾ, ਉਹ ਪਿੰਡ ਤੱਕ ਮਾਰ ਕਰਦੇ ਆ ਵਿੱਚੋਂ ਵਿੱਚ ਜਾ ਕੇ। ਇਸ ਕਰਕੇ ਵੀਰੋ ਆਹ ਰੱਸੀ ਬੰਨ੍ਹੀ ਹੋਈ ਆ, ਕਿਉਂਕਿ ਰੱਸੀ ਤੋਂ ਡਰਦੇ ਇਹ, ਮਤਲਬ ਡਰ ਕੇ ਵਿੱਚ ਜਾਂਦੇ ਨਹੀਂ। ਤੇ ਆਹ ਦੇਖ ਸਕਦੇ ਹੋ ਤੁਸੀਂ ਕੀ ਹਾਲ ਕੀਤਾ ਹੋਇਆ ਵੱਟਾਂ ਦਾ ਪੱਟ ਪੱਟ ਕੇ, ਕਿਉਂਕਿ ਇਹ ਜੜ੍ਹਾਂ ਵੀ ਬਹੁਤ ਖਾਂਦੇ ਆ ਜਿਹੜੇ ਸੂਰ ਹੁੰਦੇ ਆ ਜੰਗਲੀ, ਜੜ੍ਹਾਂ ਵਗੈਰਾ ਬਹੁਤ ਕੱਢ ਕੱਢ ਕੇ ਖਾਂਦੇ ਆ ਇਸ ਕਰਕੇ। ਤੇ ਆਹ ਜੰਗਲ ਆ ਵੀਰੋ, ਦੇਖ ਸਕਦੇ ਹੋ ਤੁਸੀਂ। ਤੇ ਆਪਣਾ ਵੀਰੋ ਅੱਧਾ ਕਿੱਲਾ ਇੱਥੇ ਆ, ਕਿਉਂਕਿ ਆਪਣਾ ਬਾਕੀ ਤਾਂ ਪਰੇ ਹੀ ਆ ਅੱਧਾ ਕਿੱਲਾ। ਖੰਭੇ ਵਾਲਾ ਦੇਖੋ ਆਹ ਸਾਹਮਣੇ ਜਿਹੜਾ ਇਹ ਵੱਟ ਆ, ਤੇ ਇੱਥੋਂ ਦੇਖੋ ਸਾਰਾ ਆਪਣਾ ਅੱਧਾ ਕਿੱਲਾ। ਪਿੱਛੇ ਆਪਾਂ ਨੇ ਠੰਡਾ ਵਿੱਚ ਸਿਆਲ ਵਿੱਚ ਇੱਥੇ ਬਰਸੀਨ ਬੀਜੀ ਸੀ, ਬਹੁਤ ਮਤਲਬ ਮੁਸ਼ਕਿਲ ਨਾਲ ਹੋਈ ਸੀ, ਕਿਉਂਕਿ ਪਹਿਲਾਂ ਤਾਂ ਬਾਂਦਰਾਂ ਨੇ ਹੋਣ ਹੀ ਨਹੀਂ ਦਿੱਤੀ ਸੀ, ਕਿਉਂਕਿ ਬਾਂਦਰ ਬਹੁਤ ਨੁਕਸਾਨ ਕਰਦੇ ਆ ਤੇ ਜੰਗਲੀ ਸੂਰ ਵੀਰੇ ਇੱਥੇ ਹੋਣ ਨਹੀਂ ਦਿੰਦੇ, ਇਸ ਕਰਕੇ ਤਾਰ ਲਾਉਣੀ ਪੈਂਦੀ ਆ ਇੱਥੇ ਤੇ ਬਹੁਤ ਰਾਖੀ ਰੱਖਣੀ ਪੈਂਦੀ ਆ ਸਿਆਲ 'ਚ। ਆਪਾਂ ਸਾਰਾ ਸਿਆਲ ਇੱਥੇ ਰਾਖੀ ਰੱਖੀ ਆ ਬਾਂਦਰਾਂ ਦੀ। ਤੇ ਆਹ ਸਾਰਾ ਜੰਗਲ ਆ ਵੀਰੇ ਆਪਣਾ ਇੱਕ ਕਿੱਲਾ, ਕਿਉਂਕਿ ਇਹ ਫਰੀ ਪਿਆ ਹਾਲੇ। ਤੇ ਇਸ ਕਰਕੇ ਆਹ ਦੇਖੋ ਜੰਗਲ ਆ ਵੀਰੇ, ਬਹੁਤ ਦੂਰ ਦੂਰ ਤੱਕ ਫੈਲਿਆ, ਜਾਨਵਰ ਵੀ ਬਹੁਤ ਰਹਿੰਦੇ ਆ ਇਹਦੇ 'ਚ। ਤੇ ਆਹ ਦੇਖੋ ਵੀਰੇ, ਤਾਰ ਰੱਸੀ ਸਿਰੇ ਤੱਕ ਬੰਨ੍ਹੀ ਹੋਈ ਆ, ਸੜਕ ਦੇ ਸਿਰੇ ਤੱਕ, ਜਿਵੇਂ ਕਿ ਜਿੱਥੋਂ ਤੱਕ ਮਤਲਬ ਮੈਂ ਤੁਹਾਨੂੰ ਦਿਖਾਈ ਸੀ ਉੱਥੋਂ ਸ਼ੁਰੂ ਹੋ ਜਾਂਦੀ ਹੈ, ਬਹੁਤ ਦੂਰ ਤੱਕ ਬੰਨ੍ਹੀ ਹੋਈ ਆ।
ਤੇ ਆਹ ਜੰਗਲ ਆ ਦੇਖੋ ਵੀਰ, ਆਪਾਂ ਵਿੱਚ ਤਾਂ ਵੜ ਨਹੀਂ ਸਕਦੇ ਕਿਉਂਕਿ ਵਿੱਚ ਇਹਦੇ 'ਚ ਮਤਲਬ ਪਾਣੀ ਬਹੁਤ ਖੜ੍ਹਿਆ ਤੇ ਬਾਰਿਸ਼ਾਂ ਤੁਹਾਨੂੰ ਪਤਾ ਹੀ ਆ, ਦਿਨ ਦਿਨ ਰਾਤ ਹੋਈ ਜਾਂਦੀ ਆ, 2 ਦਿਨ ਛੱਡ ਕੇ, ਇੱਕ ਦਿਨ ਛੱਡ ਕੇ। ਤੇ ਅੱਜ ਦਾ ਮੌਸਮ ਵਧੀਆ ਦੇਖੋ, ਸੂਰਜ ਨਿਕਲਿਆ, ਧੁੱਪ ਨਿਕਲੀ ਹੈ ਵਧੀਆ, ਪਰ ਹੁਣ ਨਾ ਹੀ ਪਵੇ ਚੰਗਾ, ਕਿਉਂਕਿ ਬਾਰਿਸ਼ ਵੀਰੋ ਜਿਵੇਂ ਕਿ ਝੋਨਾ ਤੁਹਾਨੂੰ ਪਤਾ ਹੀ ਹੁਣ ਵੱਢਣ ਵਾਲਾ ਪੱਕ ਰਿਹਾ ਤੇ ਹੁਣ ਮਤਲਬ ਬਾਰਿਸ਼ ਨਾ ਪਵੇ ਤਾਂ ਹੀ ਚੰਗਾ, ਕਿਉਂਕਿ ਬਾਰਿਸ਼ ਨੁਕਸਾਨ ਕਰ ਸਕਦੀ ਹੈ ਹੁਣ ਝੋਨੇ ਨੂੰ। ਤੇ ਬਾਂਦਰ ਵਗੈਰਾ ਹਾਲੇ ਕੁਝ ਨਹੀਂ ਦਿਖ ਰਿਹਾ ਕਿਉਂਕਿ ਦੁਪਹਿਰ ਹੋ ਗਿਆ, ਸਾਰੇ ਬਾਂਦਰ ਅੰਦਰ ਵਗੇ ਤੇ ਜਾਨਵਰ ਜੂਨਵਰ ਸਾਰੇ ਨਹੀਂ ਤੁਹਾਨੂੰ ਦਿਖਾਉਂਦੇ। ਤੇ ਬਾਕੀ ਆਪਾਂ ਜੰਗਲ ਤੁਹਾਨੂੰ ਦਿਖਾਤਾ ਤੇ ਬਾਕੀ ਕਦੇ ਤੁਹਾਨੂੰ ਅੰਦਰ ਦਾ ਬਲੌਗ ਵੀ ਜ਼ਰੂਰ ਦਿਖਾਵਾਂਗੇ, ਜੰਗਲ ਦੇ ਮਤਲਬ ਵਿੱਚ ਵੜ ਕੇ ਵੀ ਤੁਹਾਨੂੰ ਦਿਖਾਵਾਂਗੇ ਜਾਨਵਰ ਜਾਨਵਰ। ਤੇ ਹੁਣ ਇੱਥੇ ਸੜਕ 'ਤੇ ਆਪਾਂ, ਕਿਉਂਕਿ ਮੀਂਹ ਵਗੈਰਾ ਬਹੁਤ ਗਿੱਲਾ, ਦੇਖ ਸਕਦੇ ਹੋ ਪਾਣੀ ਕਿਵੇਂ ਖੜ੍ਹਿਆ ਇੱਧਰ। ਨੈਕਸਟ ਮਤਲਬ ਜਦੋਂ ਵਧੀਆ ਸੁੱਕ ਸੱਕ ਕੇ ਫਿਰ ਤੁਹਾਨੂੰ ਅੰਦਰ ਦਾ ਬਲੌਗ ਵੀ ਜ਼ਰੂਰ ਦਿਖਾਵਾਂਗੇ। ਤਾਂ ਵੀਰੋ, ਇਹ ਜੰਗਲ ਦਾ ਬਲੌਗ ਸੀ ਤੇ ਤੁਹਾਨੂੰ ਮੈਂ ਉੱਪਰ ਉੱਪਰ ਤੋਂ ਦਿਖਾਇਆ ਸੜਕ ਸੜਕ ਤੋਂ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਰੱਸੀਆਂ ਵਗੈਰਾ ਬੰਨੀਆਂ ਹੋਈਆਂ, ਕਿਉਂਕਿ ਇੱਥੋਂ ਜਾਨਵਰ ਹੁੰਦੇ ਆ ਜਿਹੜੇ ਬਹੁਤ ਨੁਕਸਾਨ ਕਰਦੇ ਆ ਝੋਨੇ ਨੂੰ ਤੇ ਫਸਲਾਂ ਨੂੰ, ਇਸ ਕਰਕੇ ਬੰਨੀਆਂ ਹੋਈਆਂ ਇਹ। ਤੇ ਆਪਾਂ ਅੰਦਰ ਜਾ ਨਹੀਂ ਸਕਦੇ ਕਿਉਂਕਿ ਗਿੱਲਾ ਬਹੁਤ ਆ, ਬਾਰਿਸ਼ਾਂ ਹੋਈਆਂ ਹੋਈਆਂ। ਤੇ ਬਾਕੀ ਕਦੇ ਤੁਹਾਨੂੰ ਜ਼ਰੂਰ ਅੰਦਰ ਦਾ ਵੀ ਬਲੌਗ ਦਿਖਾਵਾਂਗੇ ਤੇ ਜ਼ਰੂਰ। ਤੇ ਮਿਲਦੇ ਹਾਂ ਬਾਕੀ ਨੈਕਸਟ ਵੀਡੀਓ ਦੇ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।